ਇਹਨਾਂ ਤਸਵੀਰਾਂ ਨੂੰ ਜ਼ਰਾ ਧਿਆਨ ਦੇ ਨਾਲ ਵੇਖੋ, ਜਿੱਥੇ ਚੋਰ ਇੱਕ ਕਲੀਨਿਕ ਦੇ ਵਿੱਚ ਵੜਦਾ ਹੈ ਤੇ ਇਸ ਦੇ ਵੱਲੋਂ ਵੱਡੀ ਵਾਰਦਾਤ ਕੀਤੀ ਜਾਂਦੀ ਹੈ। ਤਾਂ ਵੇਖ ਸਕਦੇ ਹੋ ਕਿ ਇਸ ਦੇ ਵੱਲੋਂ ਮੌਕੇ ਤੇ ਸਰਿੰਜਾਂ ਚੋਰੀ ਕੀਤੀਆਂ ਗਈਆਂ ਤੇ ਨਾਲ ਦੇ ਨਾਲ ਇਸ ਦੇ ਵੱਲੋਂ ਨਕਦੀ ਵੀ ਗੱਲੇ ਦੇ ਵਿੱਚੋਂ ਕੱਢ ਲਈ ਗਈ। ਤੇ ਫਿਰ ਇਸ ਨੂੰ ਜਦ ਵੇਖਦਾ ਹੈ ਕਿ ਇੱਥੇ ਇੱਕ ਪੂਜਾ ਘਰ ਵੀ ਹੈ, ਤਾਂ ਇਸ ਦੇ ਵੱਲੋਂ ਉਸ ਦੇ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਮੌਕੇ ਤੇ ਇਹ ਸਾਰੀ ਵਾਰਦਾਤ ਹੈ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਮੌਕੇ ਤੋਂ ਚੋਰ ਫਰਾਰ ਹੋ ਜਾਂਦਾ ਹੈ। ਤਾਂ ਇਸ ਦੇ ਵੱਲੋਂ ਬੰਦ ਕਲੀਨਿਕ ਦੇ ਵਿੱਚ ਇਹ ਵਾਰਦਾਤ ਕੀਤੀ ਗਈ, ਜਿੱਥੇ ਕਿ ਇਸ ਦੇ ਵੱਲੋਂ ਸਰਿੰਜਾਂ ਚੋਰੀ ਕੀਤੀਆਂ ਜਾਣੀਆਂ ਸੀ, ਪਰ ਜਦ ਇਸਨੇ ਵੇਖਿਆ ਕਿ ਮੌਕੇ ਤੇ ਨਕਦੀ ਵੀ ਪਈ ਹੈ, ਤਾਂ ਇਸ ਦੇ ਵੱਲੋਂ ਨਕਦੀ ਵੀ ਕੱਢੀ ਜਾਂਦੀ ਹੈ ਤੇ ਨਾਲ ਦੇ ਨਾਲ ਪੂਜਾ ਘਰ ਦੇ ਵਿੱਚ ਵੀ ਇਸ ਦੇ ਵੱਲੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਪੂਰਾ ਮਾਮਲਾ ਦੱਸਦੀ ਹੈ ਕਿ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਇਸ ਦੇ ਵੱਲੋਂ ਚੰਦਨ ਕਲੀਨਿਕ ਦੇ ਵਿੱਚ ਚੋਰੀ ਕੀਤੀ ਗਈ ਤੇ ਨਾਲ ਦੇ ਨਾਲ ਸਰਿੰਜਾਂ ਵੀ ਇਸ ਦੇ ਵੱਲੋਂ ਚੋਰੀ ਕੀਤੀਆਂ ਗਈਆਂ ਤੇ ਪੂਜਾ ਘਰ ਦੇ ਵਿੱਚੋਂ ਵੀ ਇਸ ਦੇ ਵੱਲੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤਾਂ ਦੱਸ ਦਈਏ ਕਿ ਦਿਨ ਵੇਲੇ ਵੱਡੀ ਵਾਰਦਾਤ ਕੀਤੀ ਗਈ ਹੈ। ਜਦ ਸਵੇਰ ਦੇ ਸਮੇਂ ਕਲੀਨਿਕ ਬੰਦ ਸੀ, ਤਾਂ ਉਸ ਸਮੇਂ ਇਹ ਚੋਰ ਕਲੀਨਿਕ ਦੇ ਵਿੱਚ ਵੜ ਕੇ ਵਾਰਦਾਤ ਕਰਦਾ ਹੈ, ਜਿਸ ਤੋਂ ਬਾਅਦ ਸਾਰੀ ਜਿਹੜੀ ਜਾਣਕਾਰੀ ਹੈ ਪੁਲਿਸ ਦੇ ਕੋਲ ਪਹੁੰਚਾ ਦਿੱਤੀ ਗਈ ਹੈ ਤੇ ਮੌਕੇ ਤੇ ਪੁਲਿਸ ਦੇ ਵੱਲੋਂ ਵੀ ਸੀਸੀਟੀਵੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਹਨਾਂ ਤਸਵੀਰਾਂ ਨੂੰ ਜ਼ਰਾ ਧਿਆਨ ਦੇ ਨਾਲ ਵੇਖੋ, ਜਿੱਥੇ ਚੋਰ ਇੱਕ ਕਲੀਨਿਕ ਦੇ ਵਿੱਚ ਵੜਦਾ ਹੈ ਤੇ ਇਸ ਦੇ ਵੱਲੋਂ ਵੱਡੀ ਵਾਰਦਾਤ ਕੀਤੀ ਜਾਂਦੀ ਹੈ। ਤਾਂ ਵੇਖ ਸਕਦੇ ਹੋ ਕਿ ਇਸ ਦੇ ਵੱਲੋਂ ਮੌਕੇ ਤੇ ਸਰਿੰਜਾਂ ਚੋਰੀ ਕੀਤੀਆਂ ਗਈਆਂ ਤੇ ਨਾਲ ਦੇ ਨਾਲ ਇਸ ਦੇ ਵੱਲੋਂ ਨਕਦੀ ਵੀ ਗੱਲੇ ਦੇ ਵਿੱਚੋਂ ਕੱਢ ਲਈ ਗਈ। ਤੇ ਫਿਰ ਇਸ ਨੂੰ ਜਦ ਵੇਖਦਾ ਹੈ ਕਿ ਇੱਥੇ ਇੱਕ ਪੂਜਾ ਘਰ ਵੀ ਹੈ, ਤਾਂ ਇਸ ਦੇ ਵੱਲੋਂ ਉਸ ਦੇ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਮੌਕੇ ਤੇ ਇਹ ਸਾਰੀ ਵਾਰਦਾਤ ਹੈ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਮੌਕੇ ਤੋਂ ਚੋਰ ਫਰਾਰ ਹੋ ਜਾਂਦਾ ਹੈ। ਤਾਂ ਇਸ ਦੇ ਵੱਲੋਂ ਬੰਦ ਕਲੀਨਿਕ ਦੇ ਵਿੱਚ ਇਹ ਵਾਰਦਾਤ ਕੀਤੀ ਗਈ, ਜਿੱਥੇ ਕਿ ਇਸ ਦੇ ਵੱਲੋਂ ਸਰਿੰਜਾਂ ਚੋਰੀ ਕੀਤੀਆਂ ਜਾਣੀਆਂ ਸੀ, ਪਰ ਜਦ ਇਸਨੇ ਵੇਖਿਆ ਕਿ ਮੌਕੇ ਤੇ ਨਕਦੀ ਵੀ ਪਈ ਹੈ, ਤਾਂ ਇਸ ਦੇ ਵੱਲੋਂ ਨਕਦੀ ਵੀ ਕੱਢੀ ਜਾਂਦੀ ਹੈ ਤੇ ਨਾਲ ਦੇ ਨਾਲ ਪੂਜਾ ਘਰ ਦੇ ਵਿੱਚ ਵੀ ਇਸ ਦੇ ਵੱਲੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਪੂਰਾ ਮਾਮਲਾ ਦੱਸਦੀ ਹੈ ਕਿ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਇਸ ਦੇ ਵੱਲੋਂ ਚੰਦਨ ਕਲੀਨਿਕ ਦੇ ਵਿੱਚ ਚੋਰੀ ਕੀਤੀ ਗਈ ਤੇ ਨਾਲ ਦੇ ਨਾਲ ਸਰਿੰਜਾਂ ਵੀ ਇਸ ਦੇ ਵੱਲੋਂ ਚੋਰੀ ਕੀਤੀਆਂ ਗਈਆਂ ਤੇ ਪੂਜਾ ਘਰ ਦੇ ਵਿੱਚੋਂ ਵੀ ਇਸ ਦੇ ਵੱਲੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤਾਂ ਦੱਸ ਦਈਏ ਕਿ ਦਿਨ ਵੇਲੇ ਵੱਡੀ ਵਾਰਦਾਤ ਕੀਤੀ ਗਈ ਹੈ। ਜਦ ਸਵੇਰ ਦੇ ਸਮੇਂ ਕਲੀਨਿਕ ਬੰਦ ਸੀ, ਤਾਂ ਉਸ ਸਮੇਂ ਇਹ ਚੋਰ ਕਲੀਨਿਕ ਦੇ ਵਿੱਚ ਵੜ ਕੇ ਵਾਰਦਾਤ ਕਰਦਾ ਹੈ, ਜਿਸ ਤੋਂ ਬਾਅਦ ਸਾਰੀ ਜਿਹੜੀ ਜਾਣਕਾਰੀ ਹੈ ਪੁਲਿਸ ਦੇ ਕੋਲ ਪਹੁੰਚਾ ਦਿੱਤੀ ਗਈ ਹੈ ਤੇ ਮੌਕੇ ਤੇ ਪੁਲਿਸ ਦੇ ਵੱਲੋਂ ਵੀ ਸੀਸੀਟੀਵੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹਨਾਂ ਤਸਵੀਰਾਂ ਨੂੰ ਜ਼ਰਾ ਧਿਆਨ ਦੇ ਨਾਲ ਵੇਖੋ, ਜਿੱਥੇ ਚੋਰ ਇੱਕ ਕਲੀਨਿਕ ਦੇ ਵਿੱਚ ਵੜਦਾ ਹੈ ਤੇ ਇਸ ਦੇ ਵੱਲੋਂ ਵੱਡੀ ਵਾਰਦਾਤ ਕੀਤੀ ਜਾਂਦੀ ਹੈ। ਤਾਂ ਵੇਖ ਸਕਦੇ ਹੋ ਕਿ ਇਸ ਦੇ ਵੱਲੋਂ ਮੌਕੇ ਤੇ ਸਰਿੰਜਾਂ ਚੋਰੀ ਕੀਤੀਆਂ ਗਈਆਂ ਤੇ ਨਾਲ ਦੇ ਨਾਲ ਇਸ ਦੇ ਵੱਲੋਂ ਨਕਦੀ ਵੀ ਗੱਲੇ ਦੇ ਵਿੱਚੋਂ ਕੱਢ ਲਈ ਗਈ। ਤੇ ਫਿਰ ਇਸ ਨੂੰ ਜਦ ਵੇਖਦਾ ਹੈ ਕਿ ਇੱਥੇ ਇੱਕ ਪੂਜਾ ਘਰ ਵੀ ਹੈ, ਤਾਂ ਇਸ ਦੇ ਵੱਲੋਂ ਉਸ ਦੇ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਮੌਕੇ ਤੇ ਇਹ ਸਾਰੀ ਵਾਰਦਾਤ ਹੈ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਮੌਕੇ ਤੋਂ ਚੋਰ ਫਰਾਰ ਹੋ ਜਾਂਦਾ ਹੈ। ਤਾਂ ਇਸ ਦੇ ਵੱਲੋਂ ਬੰਦ ਕਲੀਨਿਕ ਦੇ ਵਿੱਚ ਇਹ ਵਾਰਦਾਤ ਕੀਤੀ ਗਈ, ਜਿੱਥੇ ਕਿ ਇਸ ਦੇ ਵੱਲੋਂ ਸਰਿੰਜਾਂ ਚੋਰੀ ਕੀਤੀਆਂ ਜਾਣੀਆਂ ਸੀ, ਪਰ ਜਦ ਇਸਨੇ ਵੇਖਿਆ ਕਿ ਮੌਕੇ ਤੇ ਨਕਦੀ ਵੀ ਪਈ ਹੈ, ਤਾਂ ਇਸ ਦੇ ਵੱਲੋਂ ਨਕਦੀ ਵੀ ਕੱਢੀ ਜਾਂਦੀ ਹੈ ਤੇ ਨਾਲ ਦੇ ਨਾਲ ਪੂਜਾ ਘਰ ਦੇ ਵਿੱਚ ਵੀ ਇਸ ਦੇ ਵੱਲੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਪੂਰਾ ਮਾਮਲਾ ਦੱਸਦੀ ਹੈ ਕਿ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਇਸ ਦੇ ਵੱਲੋਂ ਚੰਦਨ ਕਲੀਨਿਕ ਦੇ ਵਿੱਚ ਚੋਰੀ ਕੀਤੀ ਗਈ ਤੇ ਨਾਲ ਦੇ ਨਾਲ ਸਰਿੰਜਾਂ ਵੀ ਇਸ ਦੇ ਵੱਲੋਂ ਚੋਰੀ ਕੀਤੀਆਂ ਗਈਆਂ ਤੇ ਪੂਜਾ ਘਰ ਦੇ ਵਿੱਚੋਂ ਵੀ ਇਸ ਦੇ ਵੱਲੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤਾਂ ਦੱਸ ਦਈਏ ਕਿ ਦਿਨ ਵੇਲੇ ਵੱਡੀ ਵਾਰਦਾਤ ਕੀਤੀ ਗਈ ਹੈ। ਜਦ ਸਵੇਰ ਦੇ ਸਮੇਂ ਕਲੀਨਿਕ ਬੰਦ ਸੀ, ਤਾਂ ਉਸ ਸਮੇਂ ਇਹ ਚੋਰ ਕਲੀਨਿਕ ਦੇ ਵਿੱਚ ਵੜ ਕੇ ਵਾਰਦਾਤ ਕਰਦਾ ਹੈ, ਜਿਸ ਤੋਂ ਬਾਅਦ ਸਾਰੀ ਜਿਹੜੀ ਜਾਣਕਾਰੀ ਹੈ ਪੁਲਿਸ ਦੇ ਕੋਲ ਪਹੁੰਚਾ ਦਿੱਤੀ ਗਈ ਹੈ ਤੇ ਮੌਕੇ ਤੇ ਪੁਲਿਸ ਦੇ ਵੱਲੋਂ ਵੀ ਸੀਸੀਟੀਵੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।